Nada Hafez ਨਾਮ ਦੀ ਔਰਤ ਮਿਸਰ ਦੀ ਰਹਿਣ ਵਾਲੀ, ਜਿਸ ਨੇ ਇੱਕ ਮਿਸਾਲ ਪੈਦਾ ਕਰ ਦਿੱਤੀ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਨੇ। ਤਾਂ ਦੋਸਤੋ, ਪਰਮਾਤਮਾ ਨੇ ਵੀ ਬੱਚਾ ਪੈਦਾ ਕਰਨ ਦੀ ਜਾਂ ਬਾਕੀ ਸਾਰੀਆਂ ਚੀਜ਼ਾਂ ਨਾਲ ਲੜਨ ਦੀ ਹਿੰਮਤ ਔਰਤ ਨੂੰ ਦਿੱਤੀ ਹੈ। ਉਹਨੂੰ ਪਤਾ ਹੈ ਕਿ ਔਰਤ ਇਹ ਕਰ ਸਕਦੀ ਹੈ, ਸਹਾਰ ਸਕਦੀ, ਤਾਂ ਮਰਦ ਕਿਉਂ ਨਹੀਂ ਬੱਚਾ ਜੰਮ ਸਕਦੇ? ਕਿਉਂਕਿ ਰੱਬ ਨੂੰ ਪਤਾ ਹੈ ਕਿ ਔਰਤ ਨੂੰ ਮੈਂ ਉਹ ਚੀਜ਼ਾਂ ਦਿੱਤੀਆਂ ਨੇ, ਸ਼ਕਤੀਆਂ ਦਿੱਤੀਆਂ ਨੇ ਤੇ ਔਰਤ ਹੀ ਉਹ ਚੀਜ਼ ਕਰ ਸਕਦੀ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਔਰਤਾਂ ਤੇ ਮਰਦਾਂ ਦੇ ਵਿੱਚ ਕੋਈ ਫਰਕ ਨਹੀਂ ਰਿਹਾ, ਸਾਰੇ ਇੱਕ ਬਰਾਬਰ ਨੇ ਤੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਔਰ ਬਹੁਤ ਸਾਰਿਆਂ ਨੇ ਆਪਣਾ ਨਾਮ ਵੀ ਬਣਾਇਆ। ਸੋ ਇੱਕ ਮਿਸਾਲ ਕਾਇਮ ਕੀਤੀ ਔਰਤ ਹੋਣ ਦੀ ਇਸ ਔਰਤ ਨੇ, ਜੋ ਕਿ ਮਿਸਰ ਦੀ ਰਹਿਣ ਵਾਲੀ ਹੈ, nada hafez ਖੈਰਾ। ਸੋ ਇਹ ਤਿੰਨ ਵਾਰ ਜਾ ਚੁੱਕੀ ਹੈ ਓਲੰਪਿਕ ਓਲੰਪਿਕ ਖੇਡਾਂ ਦੇ ਵਿੱਚ, ਲੰਡਨ, ਟੋਕੀਓ ਤੇ ਹੁਣ ਪੈਰਿਸ ਦੇ ਵਿੱਚ। ਸੋ ਇਹਨਾਂ ਨੂੰ ਵੇਖ ਕੇ ਬਾਕੀ ਔਰਤਾਂ ਦੇ ਵਿੱਚ ਵੀ ਹੌਸਲਾ ਭਰ ਦਿੱਤਾ nada ਨੇ, ਜਦੋਂ ਦੇਖਿਆ ਕਿ ਉਹ ਸੱਤ ਮਹੀਨੇ ਦੀ ਪ੍ਰੈਗਨੈਂਟ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਡਾਕਟਰ ਕਹਿੰਦਾ ਕਿ ਤੁਸੀਂ ਰੈਸਟ ਕਰੋ, ਤੁਸੀਂ ਕੋਈ ਕੰਮ ਨਹੀਂ ਕਰਨਾ, ਆਪਣੇ ਬੇਬੀ ਦਾ ਧਿਆਨ ਰੱਖੋ। ਪਰ ਇਸ ਦੇ ਦਰਮਿਆਨ ਵੀ ਉਸ ਔਰਤ ਨੇ ਆਪਣੀ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ। ਸੋ ਤਲਵਾਰਬਾਜ਼ੀ ਕਰਦੀ ਰਹੀ ਹੈ, ਤਲਵਾਰਬਾਜ਼ੀ ਦੇ ਵਿੱਚ ਉਹਨੇ ਆਪਣਾ ਪਾਰਟਿਸਿਪੇਟ ਕੀਤਾ ਤੇ ਉਸ ਤੋਂ ਪਹਿਲਾਂ ਜਿਮਨਾਸਟਿਕ ਰਹੀ ਹੈ, ਜਿਮਨਾਸਟਿਕ ਦਾ ਉਹਨੇ ਕੀਤਾ ਤੇ ਵੈਸੇ ਮੈਡੀਕਲ ਦੀ ਪੜ੍ਹਾਈ ਵੀ ਉਸਨੇ ਕੀਤੀ ਹੈ। ਸੋ ਇੰਟਰਸਟ ਇੱਧਰ ਸੀ, ਉਹ ਚਾਹੁੰਦੀ ਸੀ ਕਿ ਆਪਣੇ ਦੇਸ਼ ਲਈ ਕੁਝ ਕਰਾਂ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਾਂ, ਸੁਪਨਾ ਸੀ ਉਹਦਾ। ਤੇ ਸਭ ਤੋਂ ਵੱਡਾ ਯੋਗਦਾਨ ਉਹਨੇ ਕਿਹਾ ਕਿ ਮੇਰੀ ਫੈਮਿਲੀ ਦਾ ਸੀ, ਜਿਹਨੇ ਮੈਨੂੰ, ਮੇਰੇ ਪਤੀ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਇੱਥੇ ਆਈ। ਸੋਲ੍ਹਵੇਂ ਰਾਊਂਡ ਦੇ ਵਿੱਚ ਆਉਣਾ ਉਹਦੇ ਲਈ ਬਹੁਤ ਵੱਡੀ ਗੱਲ ਸੀ, ਪਰ ਸੋਲ੍ਹਵੇਂ ਰਾਊਂਡ ਦੇ ਵਿੱਚ ਅੱਗੇ ਉਹ ਨਹੀਂ ਜਾ ਪਾਈ। ਚਲੋ, ਇੱਕ ਚੀਜ਼ ਹੈ ਕਿ ਬੰਦਾ ਜਾਂ ਤਾਂ ਜਿੱਤ ਜਾਂਦਾ ਜਾਂ ਸਿੱਖ ਜਾਂਦਾ। ਤਾਂ ਉਸਨੇ ਇਹੀ ਇੱਕ ਮੈਸੇਜ ਸੋਸ਼ਲ ਮੀਡੀਆ ਤੇ ਪਾਇਆ ਕਿ ਮੈਂ ਮੇਰੇ ਪੇਟ ਦੇ ਵਿੱਚ ਇੱਕ ਛੋਟਾ ਓਲੰਪੀਅਨ ਪਲ ਰਿਹਾ ਹੈ, ਮੈਨੂੰ ਬਹੁਤ ਵਧੀਆ ਲੱਗਿਆ, ਚੰਗਾ ਲੱਗਿਆ ਕਿ ਮੈਂ ਇਸ ਸੋਲ੍ਹਵੇਂ ਰਾਊਂਡ ਦਾ ਹਿੱਸਾ ਬਣੀ। ਸੋ ਹਿੰਮਤ ਵੇਖੋ, ਛੱਬੀ ਸਾਲਾਂ ਦੀ ਇਹ ਔਰਤ ਹੈ, ਇਸ ਦੀ ਉਮਰ ਮਹਿਜ਼ ਛੱਬੀ ਸਾਲ ਹੈ ਔਰ ਇੱਕ ਬੱਚਾ ਉਹਦੇ ਪੇਟ ਦੇ ਵਿੱਚ ਪਲ ਰਿਹਾ ਹੈ ਤੇ ਆਪਣੇ ਦੇਸ਼ ਦੇ ਲਈ ਖੇਡਣ ਲਈ ਗਈ ਹੈ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨ ਲਈ ਗਈ ਹੈ। ਬੇਸ਼ੱਕ ਉਹ ਨਹੀਂ ਜਿੱਤੀ, ਪਰ ਲੋਕਾਂ ਦਾ ਦਿਲ ਉਸਨੇ ਇਸ ਚੀਜ਼ ਦੇ ਨਾਲ ਜਿੱਤ ਲਿਆ। ਇੱਕ ਚੰਗੀ ਮਿਸਾਲ ਕਾਇਮ ਕੀਤੀ ਹੈ, ਬਹੁਤ ਕਹਿ ਲਈਏ ਔਰਤਾਂ ਨੂੰ ਮੋਟੀਵੇਟ ਕੀਤਾ ਹੈ ਕਿ ਨਾਲ ਨਾਲ ਇੱਕ ਪਰਿਵਾਰ ਦੀ ਜ਼ਿੰਮੇਵਾਰੀ, ਇੱਕ ਬੱਚਾ, ਕਿਉਂਕਿ ਇਹਨਾਂ ਸਿਚੁਏਸ਼ਨਸ ਦੇ ਵਿੱਚ ਔਰਤਾਂ ਨੂੰ ਬਹੁਤ ਹੀ ਪ੍ਰੋਬਲਮਸ ਹੁੰਦੀਆਂ ਨੇ, ਉਹ ਨਹੀਂ ਕੰਮ ਕਰ ਸਕਦੀਆਂ, ਪਰ ਉਹਨੇ ਦੇਸ਼ ਦੇ ਲਈ ਖੇਡਣ ਦੀ ਹਿੰਮਤ ਤੱਕ ਕੀਤੀ, ਇਹ ਬਹੁਤ ਵੱਡੀ ਗੱਲ ਸੀਗੀ। ਸੋ ਹੌਸਲਾ ਲੈਣਾ ਹੈ ਨਾ, ਜੇ ਕੁਝ ਸਿੱਖਣਾ ਹੈ ਤਾਂ ਇਹੋ ਜਿਹੀਆਂ ਔਰਤਾਂ ਤੋਂ ਸਿੱਖੋ।
ਜੋ ਔਰਤਾਂ ਨਾ ਮਲਟੀਟਾਸਕਿੰਗ ਹੁੰਦੀਆਂ ਨੇ, ਉਹ ਇੱਕ ਟਾਈਮ ਤੇ ਤਿੰਨ ਤਿੰਨ ਚਾਰ ਚਾਰ ਚੀਜ਼ਾਂ ਕਰ ਲੈਂਦੀਆਂ, ਉਹ ਮੈਨੇਜ ਕਰ ਲੈਂਦੀਆਂ ਤੇ ਉਹ ਕੋਈ ਬਹੁਤਾ ਪ੍ਰੈਸ਼ਰ ਵੀ ਨਹੀਂ ਉਸ ਚੀਜ਼ ਦਾ ਮੰਨਦੀਆਂ। ਉਹ ਕਹਿੰਦੇ ਨੇ ਜਿਵੇਂ ਘਰ ਚਲਾਉਣਾ ਤਾਂ ਔਰਤ ਤੋਂ ਸਿੱਖੋ, ਬੰਦਾ ਨਹੀਂ ਘਰ ਚਲਾ ਸਕਦਾ, ਔਰਤ ਚਲਾ ਸਕਦੀ, ਉਹਨੂੰ ਪਤਾ ਕਿਹੜੀਆਂ ਚੀਜ਼ਾਂ ਕਿਵੇਂ ਮੈਨੇਜ ਕਰਨੀਆਂ ਨੇ। ਇਹੋ ਜਿਹੀਆਂ ਚੰਗੀਆਂ ਚੀਜ਼ਾਂ ਦੇਖਦੇ ਰਿਹਾ ਕਰੋ, ਇਹੋ ਜਿਹੀ ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰਿਆ ਕਰੋ। ਬੇਸ਼ੱਕ ਉਹ ਹਾਰੀ ਹੈ ਪਰ ਸਾਡੇ ਦਿਲਾਂ ਦੇ ਵਿੱਚ ਜਿੱਤੀ ਔਰ ਇੱਕ ਨਵੀਂ ਮੋਟੀਵੇਸ਼ਨ ਲੈ ਕੇ ਉਹ ਉੱਭਰੀ ਹੈ। ਜੇ ਉਹ ਕਰ ਸਕਦੀ ਹੈ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ? ਹਿੰਮਤ ਰੱਖੋ, ਆਪਣੇ ਆਪ ਲਈ ਲੜੋ, ਅੜੋ ਤੇ ਖੜੋ। ਤੇ ਬਾਕੀ ਜੇ ਤੁਸੀਂ ਆਪਣੀ ਜ਼ਿੰਦਗੀ 'ਚ ਸੁਪਨੇ ਪੂਰੇ ਕਰਨੇ ਆ, ਉਹ ਕਰ ਸਕਦੇ ਹੋ। ਤੁਹਾਨੂੰ ਇੱਕ ਚੰਗਾ ਸਾਥੀ ਚਾਹੀਦਾ ਜਿਹੜਾ ਤੁਹਾਡੀ ਸਪੋਰਟ ਕਰੇ ਔਰ ਇੱਕ ਚੰਗੀ ਸੋਚ ਤੇ ਇੱਕ ਚੰਗਾ ਵਿਜ਼ਨ ਚਾਹੀਦਾ ਜਿਹਨੂੰ ਤੁਸੀਂ ਅੱਗੇ ਲੈ ਕੇ ਜਾਓ। ਸੋ ਬਹੁਤ ਚੰਗਾ ਲੱਗਿਆ। ਮੈਂ ਵੈਸੇ ਤਾਂ ਮੈਂ ਬਹੁਤਾ ਕੋਈ ਨਹੀਂ ਦੇਖਦੀ, ਪਰ ਮੈਂ ਜਦੋਂ ਉਸ ਔਰਤ ਦੀ ਤਸਵੀਰ ਦੇਖੀ ਤੇ ਮੇਰਾ ਮਨ ਬੇਹੱਦ ਭਾਵੁਕ ਵੀ ਹੋਇਆ ਔਰ ਮੇਰੇ 'ਚ ਹੌਸਲਾ ਵੀ ਬਹੁਤ ਆਇਆ ਦੇਖ ਕੇ ਇਸ ਔਰਤ ਨੂੰ ਕਿ ਦੇਖੋ ਕਿਸ ਤਰ੍ਹਾਂ ਇੱਕ ਬੱਚਾ ਪੇਟ ਦੇ ਵਿੱਚ ਰੱਖ ਕੇ ਉਹ ਲੜ ਰਹੀ ਹੈ।